ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਪਰਮਾਤਮਾ ਅੱਗੇ ਅਰਦਾਸ ਹੈ ਕਿ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੇਰੀ ਧੀ ਰਾਣੀ ਲੱਗੀ ਵੀ ਜੀ ਪੁਣੀ ਕਰਾਉਣ ਨਾਲ ਦੀ ਨਾਲ। ਹੈਂ, ਚਲੋ ਲਾ ਖਿੱਚੋ ਵੀ ਖਿੱਚੋ। ਓ ਬੱਲੇ, ਅੱਛਾ ਵਾ ਛਾਵਾ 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 ਛਾਵਾ। ਚੱਲ ਪੈਦਰ ਸਤਿ ਸ੍ਰੀ ਅਕਾਲ ਤਾਂ ਪਾ ਦੋ ਪਹਿਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਤੇ ਮੈਂ ਘੜੀ ਘੜੀ ਕਹਿੰਦਾ ਸੀ ਜੀ ਪਰਨਾ ਬੰਨ ਲਓ, ਢਾ ਦੇ ਤੈਂ ਬੰਨਣਾ ਕੋਈ ਤੇਰੇ ਬੰਨੂਗਾ, ਛੋਟਾ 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 ਬੰਨੂਗਾ ਪੁੱਤ ਤੇਰੇ, ਛੋਟਾ ਜਿਹਾ ਬੰਨੂਗਾ, ਹੋਰ ਲੈ ਕੇ ਮੈਂ ਲੈ ਕੇ ਆਉਂਗਾ। ਤੇ ਦੂਸਰੀ ਗੱਲ ਹੈਗੀ ਜੀ ਇਦਾਂ ਵੀ ਮੇਰੀ ਘਰ ਵਾਲੀ ਲੱਗੀ ਵੀ ਜੀ ਸਬਜ਼ੀ ਬਣਾਉਣ ਸੰਦੀਪ ਕੌਰ, ਵੀ ਇੰਨੀ ਖੁਸ਼ਬੂ ਠਾਲੀ ਪਈ ਹੈ, ਜਿਹੜਾ ਵੀ ਇੱਧਰ ਨੂੰ ਲੰਘਦਾ ਨਾ ਸੜਕ ਪਰ ਨੂੰ, ਤੜਕੇ ਦੀ ਇੰਨੀ ਖੁਸ਼ਬੂ ਠਾਲੀ ਪਈ ਹੈ ਵੀ ਹਾਕ ਮਾਰ ਕੇ ਪੁੱਛਦਾ, ਉਹ ਬਾਈ ਕਿਆ ਧਰ ਲਿਆ, ਉਹ ਬਾਈ ਕਿਆ ਧਰ ਲਿਆ। ਲੈ ਆ ਲੈ ਪਾ ਵਿੱਚ ਇਹ ਪਰਨਾ ਖੋਲਣ ਆ ਗਈ। ਮੈਂ ਪੁੱਤ ਇੱਕ ਮਿੰਟ ਇੱਕ ਮਿੰਟ, ਓ ਇੱਕ ਮਿੰਟ ਮੈਂ ਬੰਦਾ ਤੇਰੇ, ਉਹ ਖੜ ਜਾ ਮੇਰੀ, ਇਹ ਮੇਰੀ ਲਾਡੋ ਰਾਣੀ ਖੜ ਜਾ, ਉਹ ਖੜ ਜਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਉਹ ਉੱਥੇ ਤੋਂ ਛੋਟਾ ਜਿਹਾ ਪਰਨਾ ਚੱਕ ਕੇ ਲਿਆਉਂਦੇ ਆਪਾਂ, ਉਹ ਤੇਰੇ ਬੰਨੂਗਾ, ਮੈਂ ਬੰਨੂਗਾ ਮੇਰਾ ਪੁੱਤ, ਸੋਹਣਾ ਸੋਹਣਾ ਜਿਹਾ ਪੁੱਤ ਨਹੀਂ ਮੇਰਾ। ਤੇ ਉਹਨਾਂ ਨੇ ਪੁੱਲਾ ਪੁੱਲਾ ਪੁੱਕੜੀ ਹੈ, ਇਹ ਪੁੱਕੜੀ ਮੇਰਾ ਹੈ ਬਹੁਤ ਗੁੱਸਾ ਜੇ ਆ ਗਿਆ ਨਾ ਮੇਰਾ ਬੂਬਾ। ਚਲੋ ਮੈਂ ਹੁਣ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦਾ ਜੀ। ਉੱਧਰ ਧੁੱਪਾਂ 'ਚ ਮਹਾਰਾਜ ਦੀ ਕਿਰਪਾ ਨਾਲ ਨਿਕਲੀ ਹੋਈ ਹੈ ਜੀ। ਅਮ ਕੱਪੜਿਆਂ ਨੂੰ ਥੋੜ੍ਹਾ ਜੀ ਰਾਹਤ ਜੀ ਮਿਲੀ। ਜਿਹੜੇ ਕੱਪੜੇ ਸਾਡੇ ਤੁਸੀਂ ਦੇਖਿਆ ਹੋਣਾ ਵੀ ਵੀਡੀਓ ਦੇ ਵਿੱਚ, ਕਦੇ ਹੀਟਰ ਲਾ ਕੇ ਸੁਕਾਉਂਦੀਆਂ, ਕਦੇ ਉਹ ਲਾ ਕੇ ਸੁਕਾਉਂਦੀਆਂ ਤੁਹਾਡਾ ਡਰਾਇਰ। ਤੂੰ ਤਾ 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 ਅੱਛਾ ਲੈ ਤੂੰ ਤੇ ਇਹ ਬਈ ਆ ਇਹ ਬਰਰ, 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 ਮੰਮਾ ਕੋਲ ਚੱਲਦੇ ਬਰਰ, ਇਹ ਬਰਰ, ਇਹ ਬਰੂ। ਹੁਣ ਮੈਂ ਕੇਸ ਕੀਤਾ ਦਿੱਲੀ ਬੈਟਰੀ ਜੀ, ਪਤਾ ਨਹੀਂ ਕਿੱਦਾਂ ਦੀ ਬੰਨ ਹੋਈ ਹੁਣ ਕਿੱਦਾਂ ਦੀ ਨਹੀਂ। ਹਾਂ, ਤੇ ਹੁਣ ਉਹਨਾਂ ਨਾਲ ਮਿਲਾਉਂਦਾ ਜੀ। ਅੱਜ ਧੁੱਪਾਂ ਨੇ ਥੋੜ੍ਹੇ ਜਿਹੇ ਕੱਪੜਿਆਂ ਨੂੰ ਰਾਹਤ ਜੀ ਦੇ ਦਿੱਤੀ। ਆ ਆ ਲੈ ਟੋਪੀ ਲੈ ਲਾ। ਹਾਂ, ਹੁਣ ਤਾਂ ਮਸ਼ੀਨ ਚਲਾਉਣੀ ਹੈ। ਲੈ ਉਹ ਖੜ ਗਈ ਮਸ਼ੀਨ ਦੇ ਸਰਾਣੇ ਜਾ ਕੇ। ਪੂਰੇ ਲੱਛਣ ਹੋਈ ਆ ਦੋਹੇ ਬੁੜੀਆਂ ਵਾਲੇ ਤੇਰੇ। ਹਾਂ, ਕਿਆ ਮੈਂ ਹਾਂ ਆ ਲੈ ਫੜ। ਹਾਂ, ਕਿਆ ਕਰਨਾ ਇਹ ਇਹ ਲੈ। ਹਾਂ, ਹੁਣ ਤਾਂ ਮਸ਼ੀਨ ਚਲਾਉਣੀ ਹੈ। ਚਲੋ ਹੁਣ ਮੈਂ ਤੁਹਾਨੂੰ ਮਿਲਾਉਂਦਾ ਜੀ ਇਹਨਾਂ ਨਾਲ ਉੱਧਰ ਚੱਲ ਕੇ। ਬਾਹਰ ਨਹੀਂ ਹੋਈ ਅਜੇ, ਹਜੇ ਤਾਂ ਸ਼ੁਰੂਆਤ ਹੋਈ ਆ, ਬਾਹਰ ਤਾਂ ਕਿਸੇ ਗੱਲ ਨਾਲ ਹੋਊਗੀ। ਹਾਂ, ਟੋਪੀ ਲੈ ਲੈ। ਚੱਲ ਚੱਲ ਇਹ ਵੀ ਤੁਸੀਂ ਸੁਣਾ ਦੇ। ਇਹ ਕਾ ਇਹ ਇਹ ਲੈ ਮਸਤੀ ਪਈ ਆ, ਮਸਤੀ ਪਈ ਆ। ਕਹ ਇਹ ਉਹ ਮੇਰੇ ਪੁੱਤ ਔਰ ਏ ਬੀ ਸੀ ਤਾਂ ਸੁਣਾ ਦੇ। ਓਹੋ ਗਿੱਲਾ ਯਾਰ ਕਰਤਾ ਕੰਮ ਹੋਈ ਜਿੱਤੇ ਮੈਂ ਡਰਦਾ ਤਾਂ।
ਧੁੱਪ ਜਾਣ ਲੱਗ ਗਈ ਜੀ, ਮੈਂ ਕਿਹਾ ਜਾਕਟ ਜੀ ਪਾਏ ਲਵਾਂ। ਹਾਂ ਧੁੱਪ ਆ ਥੱਲੇ ਘੇਰ ਦੇਣੀ, ਤੇਰੀ ਕਟਾਈ ਕਰ ਦੇਣੀ। ਚੌੜ ਚੌੜ ਚ ਕਿਤੇ ਥੱਲੇ ਘੇਰ ਦੇ ਮੈਨੂੰ। ਹਵਾ ਜੀ ਚੱਲਦੀ ਨਾ ਜਿਹੜੀ ਠੰਡੀ ਠੰਡੀ ਜੀ, ਇਹ ਸਰੀਰ ਦੇ ਅੰਦਰ ਨੂੰ ਵੜਦੀ ਜਾਂਦੀ। ਵੈਸੇ ਧੁੱਪ ਬਹੁਤ ਪਿਆਰੀ ਲੱਗਣ ਲੱਗ ਗਈ ਅੱਜ ਤੇ ਤਿੰਨ ਕੁ ਮਹੀਨੇ ਤੱਕ ਇਹ ਧੁੱਪ ਨੇ ਚੰਗਿਆੜੇ ਕਢਾ ਦੇਣੇ, ਤਿੰਨ ਜਾਂ ਚਾਰ ਮਹੀਨੇ ਤੱਕ। ਫਿਰ ਧੁੱਪ ਨੂੰ ਦੇਖ ਕੇ ਕਹਿਣਾ ਏਸੀ ਏਸੀ ਏਸੀ। ਆਪਾਂ ਅਸੀਂ ਚੱਲਦੇ ਸਾਰੇ, ਅਸੀਂ ਕੁਦਰਤ ਦੇ ਨਿਯਮਾਂ ਤੋਂ ਖਿਲਾਫ ਚੱਲਦੇ ਹਾਂ। ਹਾਏ ਓ ਰੱਬਾ, ਉਹ ਮੈਂ ਥੋੜ੍ਹਾ ਪਾਲਣੇ ਹੈ। ਜਾਂ ਤਾਂ ਗਰਮੀ ਹੈ, ਗਰਮੀ ਦੀ ਸਾਨੂੰ ਸਹਿਣ ਕਰਨੀ ਚਾਹੀਦੀ ਹੈ, ਪਰ ਅਸੀਂ ਏਸੀ ਚਲਾ ਲੈਂਦੇ ਹਾਂ। ਹੁਣ ਸਰਦੀ ਹੈ, ਹੁਣ ਅਸੀਂ ਸਰਦੀ ਸਹਿਣ ਨਹੀਂ ਕਰ ਸਕਦੇ, ਅਸੀਂ ਸੇਕ ਕਰਦੇ ਹਾਂ। ਉਹ ਬਾਬਾ ਬਖਸ਼ ਮੈਨੂੰ, ਮੈਂ ਹੁਣ ਤੁਹਾਨੂੰ ਮਿਲਾਉਂਦਾ ਜੀ ਉਹਨਾਂ ਨਾਲ ਕੈਮਰਾ ਘੁਮਾ ਕੇ ਜੀ। ਆਹਾ, ਜੇ ਕਿਤੇ ਖੁਸ਼ਬੂ ਤੁਹਾਡੇ ਕੋਲ ਪਹੁੰਚਦੀ ਹੁੰਦੀ ਫਿਰ ਤਾਂ ਗੱਲਾਂ ਕਿਆ ਤੀਆਂ।
ਸੰਦੀਪ ਹਲਵਾਈ ਆ।
ਬੁਲਾ ਦੋ ਫਿਰ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਦੀਪ ਕੌਰ ਨੇ ਬਣਾਈ ਹੈ ਜੀ ਸਬਜ਼ੀ, ਬਣਾਈ ਹੈ ਆਲੂ ਗੋਭੀ ਤੇ ਖੁਸ਼ਬੂ ਬੜੀ ਆਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮੈਕੋ ਵਾਲੇ ਪੰਪ ਇੰਨੇ ਮਿਲ ਜਾਂਦੇ ਆ ਨਾ ਮੈਨੂੰ, ਕਿਆ ਕਰਾਂ।
ਨਹੀਂ ਬਾ ਇਹ ਇਹ ਪੈਂਕ ਵਾਲਾ ਪੰਪ ਨਹੀਂ ਹੈਗਾ। ਫਿਰ ਕਿਆ, ਮੇਰੀ ਗੱਲ ਸੁਣ, ਜੇ ਮੈਂ ਐਂ ਕਹਿ ਦਿੰਦਾ ਵੀ ਤੂੰ ਸਬਜ਼ੀ ਸਵਾਦ ਨਹੀਂ ਬਣਾਈ, ਫਿਰ ਕਿਹੜਾ ਤਾਂ ਪਤੀਲਾ ਚੱਕ ਕੇ ਥੱਲੇ ਮਾਰ ਦੇਣਾ।
ਹੂੰ। ਹਾਂ।
ਖਾ ਲੋ ਬਸ।
ਨਹੀਂ, ਤੇਰੀ ਮਿਹਨਤ ਦੀ ਤਾਰੀਫ ਕੀਤੀ ਆ।
ਰੀਤ,
ਬਾਈ ਸਬਜ਼ੀ ਬਾਕੀ ਬਹੁਤ ਵਧੀਆ ਬਣੀ ਪਈ ਆ।
ਹੂੰ।
ਮੈਂ ਤਾਂ ਕੱਲ ਲੜਾਈ 'ਚ ਸਾਗ ਵੀ ਬਹੁਤ ਵਧੀਆ ਬਣਿਆ ਹੋਇਆ ਸੀ।
ਸਾਗ ਵਾਲਿਆਂ ਦਾ ਗੱਲਾਂ ਛੱਡ ਦੋ,
ਬਾ ਹੁਣ ਇੱਕ ਅੱਧੇ ਦਿਨ ਤੱਕ ਜਾਊ।
ਵੀਰ ਜੀ ਕਹਿੰਦੇ ਤੇ ਕਹਿੰਦੇ ਜੇ ਤਾਂ ਸੰਦੀਪ ਅੱਜ ਗੁੱਸੇ 'ਚ ਸਾਗ ਧਰਿਆ ਹੋਇਆ ਤਾਂ ਦੇਖਦੇ ਆਂ ਵੀ ਸਵਾਦ ਬਣਦਾ ਕਿ ਨਹੀਂ ਬਣਦਾ।
ਵੈਸੇ ਸੱਚੀ ਓ ਬਣ ਜਾਣਾ ਤਾਂ।
ਬਸ ਉਂਗਲੀਆਂ ਉਂਗਲੀਆਂ ਚਟਾਤੀਆਂ ਸਾਗ ਨੇ ਉਂਗਲੀਆਂ।
ਸੱਚੀ ਉਹ ਸਵਾਦ ਬਣ ਗਿਆ ਗੁੱਸੇ 'ਚ ਤਾਂ ਨਾ।
ਗੁੱਸੇ ਆ, ਚੱਲ ਕੋਈ
ਬਾਪਾ ਨੇ ਸਾਗ ਉਦੋਂ ਗੁੱਸੇ 'ਚ ਬਣਾਏ ਕਰਨਾ, ਵਧੀਆ ਬਣਦੇ ਕਰੂਗਾ।
ਹਾਂ।
ਅੱਜ ਸਬਜ਼ੀ ਤਾਂ ਮੈਂ ਖੁਸ਼ ਹੋ ਕੇ ਬਣਾਈ ਆ।
ਤੂੰ ਖਾ ਕੇ
ਸਬਜ਼ੀ ਵਧੀਆ, ਖੁਸ਼ਬੂ ਯਾਰ, ਖੁਸ਼ਬੂ ਜਦ ਤੇਰੀ ਸਬਜ਼ੀ ਦੀ ਖੁਸ਼ਬੂ ਮੇਰੇ ਨੱਕਾਂ 'ਚ ਗਈ ਨਾ ਥੱਲੇ, ਮੇਰੇ ਨੱਕ ਦੇ ਵਾਲ ਸੜ ਗਏ।
ਬਾਲ ਸੜ ਗਏ ਬਸ।
ਵੀ ਮੇਰੇ ਨੱਕ ਦੇ ਵਾਲ ਸੜ ਗਏ ਤੇ ਉਹਦੇ ਬਾਅਦ ਫਿਰ ਮੈਂ ਮੈਂ ਸੋਚਿਆ ਵੀ ਕਿਉਂ ਨਾ ਤਾਰੀਫ ਕੀਤੀ ਜਾਵੇ ਸਬਜ਼ੀ ਦੀ। ਹਾਂ, ਮੈਨੂੰ ਉੱਧਰ ਜਾਂਦੇ ਜਾਂਦੇ ਬੰਦੇ ਨੇ ਦੋ ਤਿੰਨ ਨੇ ਪੁੱਛਿਆ, ਬਾਈ ਕਹਿੰਦੇ ਕਿਆ ਬਣਾਇਆ, ਕਿਆ ਬਣਾਇਆ। ਹਾਂ, ਮੈਂ ਵੀ ਹੁਣ ਕਿਆ ਦੱਸਾਂ ਕਿਆ ਬਣਾਇਆ।
ਕੜਾਹੀ ਪਨੀਰ, ਸ਼ਾਹੀ ਪਨੀਰ, ਦਾਲ ਮੱਖਣੀ।
ਹਾਂ ਹਾਂ ਹਾਂ
ਮੈਂ ਵੀ ਕਹਿਣ ਲੱਗੀ ਸੀ ਸਿੰਪਲ ਰੋਟੀ, ਬਸ ਹੁਣ ਤਾਂ ਮਸ਼ਹੂਰ ਹੋ ਗਿਆ ਕੰਮ।
ਹਾਂ, ਸਿੰਪਲ ਰੋਟੀ।
ਨਾ ਚਲਾ ਦੇ ਲਿਆਈ, ਮੈਂ ਤਾਂ ਲਿਆ ਦੂੰ।
ਨਹੀਂ, ਇਸ ਵਾਰ ਤੁਹਾਡੇ ਜਨਮ ਦਿਨ ਨੂੰ ਤਾਂ ਆਪਾਂ ਇੱਕ ਹੋਰ ਪਨੀਰ ਖਾਧਾ ਤਾਂ
ਅੱਛਾ, ਰਾੜਾ ਪਨੀਰ ਖਾਧਾ ਇਸ ਵਾਰ।
ਰਾੜਾ ਪਨੀਰ ਸਵਾਦ ਤਾਂ।
ਲੈ ਇਹਨੂੰ ਪਤਾ ਨਹੀਂ ਕਿਆ ਦਿਖਿਆ ਪਿਆ ਅੱਜ, ਲੈ ਇਹ ਜ਼ਿਆਦਾ ਮਸਤੀ ਪਈ ਐ।
ਇਹ ਪਹਿਲਾਂ ਤੁਹਾਨੂੰ ਪਰਨੇ ਨੇ ਪਿੱਛੇ ਗਾਹ ਪਾਉਣ ਲੱਗੀ ਤੀ।
ਉੱਥੇ ਉੱਥੇ
ਹਾਂ ਪੁੱਤ, ਹਾਂ ਲੈ, ਹਾਂ ਹਾਂ, ਕਿੱਥੇ ਨੂੰ ਚੱਲੀ ਆ ਤੂੰ?
ਇਹ ਤਾਂ ਹੁਣ ਵੀ ਨਹੀਂ, ਇਹ ਤਾਂ ਹੁਣ ਇਹਨੇ ਕਿਹਾ ਕਰਨਾ ਮੇਰੀ ਹਰੇਕ ਚੀਜ਼ ਦੀ ਵੀਡੀਓ ਬਣਾਓ।
ਇੱਧਰ ਹੀ ਝਾੜੂ ਮਾਰੀਦਾ ਹੈ, ਉੱਪਰ ਮਾਰਨਾ ਹੈ। ਇੱਧਰ ਆ ਜਾ।
ਹੂੰ।
ਹੂੰ
ਇਹਨੂੰ ਪਤਾ ਲੱਗ ਗਿਆ ਵੀਡੀਓ ਦਾ, ਹੁਣ ਇਹਨੇ ਤਾਂ ਹੀ ਕਹਿੰਦੇ ਵੀ ਮੇਰੀ ਹਰੇਕ ਚੀਜ਼ ਦੀ ਵੀਡੀਓ ਬਣਾਓ।
ਅੱਛਾ,
ਉਹ ਉੱਥੇ ਉੱਥੇ।
ਹਾਂ,
ਇੱਕ ਗੱਪਾ
ਹਾਂ, ਗੱਪਾ
ਗੋਲ ਗੱਪੇ ਖਾਣ ਲਾਤੀ ਇੱਕ ਇਹਨੇ।
ਚੂਤੇ
ਲੱਡੂ।
ਹਾਂ ਹਾਂ, ਹਾਏ,
ਆਈ ਗਿੱਗੀ ਦੀ
ਤੇਰਾ ਵੀਰ ਜੀ ਕਿੱਥੇ ਆ?
ਝਾੜੂ ਜਿੱਡੀ ਤੂੰ ਆਪ ਤਾਂ ਹੋ ਜਾ ਪਹਿਲਾਂ। ਹਾਂ, ਕੌਣ ਕੀ ਗੱਲ ਹੈ?
ਗਿਰ ਗਿਆ ਕਹਿੰਦੀ, ਕਾਕਾ ਗਿਰ ਗਿਆ।
ਹਾਂ,
ਹਾਏ, ਕਾਕਾ ਗਿਰ ਗਿਆ ਮੇਰਾ। ਹਾਏ
ਚੱਲ ਐਂ ਕਰ, ਹੁਣ ਏ ਬੀ ਸੀ ਤਾਂ ਸੁਣਾ ਦੇ।
ਜਾ
ਜੈ ਸਿਮ ਕਿਆ ਮੈਂ ਮੈਂ ਤੂੰ ਕੀ ਕੀ?
ਗਿਰ ਗਿਆ।
ਅੱਛਾ,
ਅੱਛਾ, ਇਹ ਦੱਸ ਦੀਦੀ ਕਿੱਥੇ ਆ? ਕਿੱਥੇ ਦੀਦੀ?
ਆ ਮਿਲ ਗਈ ਇਹਦੀ ਘੜੀਰਨੀ। ਆ ਛੋਟੇ ਜਿਹੇ ਹੁੰਦੇ ਨਿਆਣੇ ਇਹਨੂੰ ਚਲਾਈ ਕਰਦੇ ਤੇ ਲੈ ਲੈ। ਚਲੋ ਜੀ, ਅੱਜ ਇਹਨੂੰ ਮੰਡ ਵਾਲੀ ਸਭਾ ਦੀ ਅੱਜ ਯਾਦ ਆਈ ਇਹਨੂੰ। ਮੋੜ ਲਿਆ, ਮੋੜ ਲਿਆ ਡਰਾਈਵਰ ਸਾਹਿਬ, ਇੱਧਰ ਨੂੰ ਆ ਜਾਓ। ਹਾਂ ਹਾਂ, ਚਲੋ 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 ਡਰਾਈਵਰ ਸਾਹਿਬ। ਆ ਚੱਕ ਦੋ ਫੱਟੇ, ਤੋੜ ਦੋ ਹੁਣ ਇਹਨੂੰ, ਬਣਾ ਦੋ ਰੇਲ ਅੱਜ। ਅੱਜ ਨਾ ਛੱਡਿਓ ਇਹਨੂੰ। ਹੈਂ,
ਤੋੜਤੀ ਕਹਿੰਦੀ।
ਹਾਂ, ਮੈਂ ਤੋੜੀ ਤੀ, ਉਹ ਤਾਂ ਕੁੱਤੇ ਨੇ ਖਾ ਲਈ ਤੀ, ਮੈਂ ਵੱਢਤੀ ਤੀ ਉੱਪਰ ਤੇ, ਤਾਂ ਕਿ ਇਹ ਦੱਸਦੀ ਹੈ ਆਪਣੇ ਆਪ ਚ ਵੀ ਆ ਤੋੜਤੀ ਉਰੇ ਤੇ।
ਹੂੰ।
ਹਾਂ,
ਇਹ ਕੁੱਤੇ ਕੋਲ ਰੱਖੋਗੀ ਮੇਰੇ ਤੇ, ਕੁੱਤੇ ਨੇ ਚੱਬਤੀ, ਮੈਂ ਵੱਢਤੀ ਉੱਪਰ ਤੇ। ਮੈਂ ਕਿਹਾ ਚੱਲ ਰੀਤ ਨੇ ਹੱਥ ਲਾਈ ਜਾਣਾ ਨੇ, ਇਹੀ ਫਿਰ ਮੂੰਹ ਚ ਪਾਈ ਜਾਣਾ। ਦੇ ਲਾ ਹੁਣ ਤੂੰ ਮੂੰਹ ਚ ਲਾਜਾ ਪਾਉਣ ਨੂੰ, ਦੇ ਲਾ।
ਸ਼ੁਭੀ
ਹੇਲਤ ਬਹੁਤ ਕਰਨ ਲੱਗ ਗਈ ਇਹ।
ਨਿਆਣਾ ਦਾ ਕੰਮ ਕਿਆ ਹੁੰਦਾ?
ਆ ਜਿਹੜਾ ਹੁਣ ਤੀਆ ਸਾਲ ਚੜਨਾ ਤਾਂ ਹੈ ਇਹਨੂੰ, ਪਰ ਇਹਨੇ ਪੂਰੀ ਟਾਮੜਾ ਵਜਾ ਦੇਣੀ ਆ, ਸਕੂਲ ਟਾਪੀਆਂ ਪਾਣੀਆਂ ਚੌਥੇ ਸਾਲ ਚ।
ਉਹ ਐਕਸੀਡੈਂਟ ਐਕਸੀਡੈਂਟ ਕਰ ਦੇਣਾ ਤਾਂ ਮੇਰਾ। ਹਾਂ, ਇੱਧਰ ਮੋੜ ਲਿਓ ਡਰਾਈਵਰ ਸਾਹਿਬ ਇਹਨੂੰ, ਪਿੱਛੇ ਲੈ ਜਾਓ, ਉਧਰ ਨੂੰ ਲੈ ਜਾਓ। ਚਲੋ ਚਲੋ ਉਧਰ ਨੂੰ। ਵਾਹ, ਬੋੜਾ ਲੱਗੀ ਦੌੜੇ। ਇਹ ਇਹ ਆ ਇਹ ਇਹ ਆ ਇਹ ਇਹ ਬਈ ਇਹ ਅੱਛਾ, ਤੱਕ ਦੋ ਵੀ, ਤੱਕ ਦੋ।
ਲੈ ਆ, ਕਿਆ ਕਰਦੀ ਹੈ ਤੂੰ?
ਇਹ ਬਾਲਣ ਚੁੱਲ੍ਹੇ ਕੋਲ ਨੂੰ ਕਰਨ ਲੱਗੀ ਵੀ ਵੀ ਲਾ ਲਓ ਤੁਸੀਂ ਚੁੱਲ੍ਹੇ 'ਚ ਬਾਲਣ ਲਾ ਲਓ।
ਆ ਤੇ ਪਾਪਾ ਆ ਗਏ, ਪਾਪਾ ਆ ਗਏ। ਹਾਂ, ਤੀਜੀ ਲਿਆਏ ਉਹਦੇ, ਹਾਕ ਮਾਰ ਦੇ ਉਹਦੇ ਉਧਰ।
ਨਾ ਆਏ ਨਹੀਂ, ਹੁਣ ਤਾਂ ਲੱਗ ਹੀ ਸਮਝਣਾ ਗੱਲਾਂ ਸਾਰੀਆਂ। ਹੈ
ਮਿੱਟਣ ਪਾਉਣੀ। ਹਾਏ ਪਾਪਾ ਆ ਗਏ।
ਹਾਏ
ਟੌਫੀ ਦੇ ਦੇ, ਟੌਫੀ ਟੌਫੀ।
ਹੈ ਨਹੀਂ। ਕਿਹਦੇ ਕੋਲ ਆ ਟੌਫੀ ਫਿਰ? ਹੋ ਪਾਪਾ ਕੋਲ ਆ? ਲੈ ਇਹ ਤੋੜ ਦੇਣੀ ਇਹਨੇ, ਫੜ ਲਓ ਜਾਂ ਚੌੜ ਲੱਗੀ ਕਰਨ, ਜਿੰਨੇ ਉਨੀ ਚੰਮ ਲਈ ਜਾਂਦੀ ਹੈ ਜ਼ਿਆਦਾ।
ਖੜ ਜਾ ਸ਼ੁੱਭੂ, ਖੜ ਜਾ। ਆ ਤੇਰੀ
ਲੈ
ਮਸਤੀ ਦੇ ਦਿਨ ਇਹਦੇ, ਜਿੱਦਣ ਲੱਗ ਗਈ ਪੜਨ
ਹਾਂ,
ਹਾਂ।
ਜਿੱਦਣ ਟੰਗ ਹੋ ਗਿਆ ਤੇ ਝੋਲਾ, ਬਸ ਫਿਰ ਉਦਣ ਬਣ ਜਾਣੀ ਰੇਲ।
ਫਿਰ ਤਾਂ ਕਹੂਗੀ ਵੀ ਲੈ ਮੈਂ ਟੂਲ ਨਹੀਂ ਲਾਉਣਾ।
ਹੁਣ ਕਰਨ ਨੂੰ ਛੱਡਣ ਜਾਂਦੀ ਜੀ ਸਕੂਲ, ਉਹਦੇ ਨਾਲੇ ਕਹਿੰਦੀ ਵੀ ਮੈਨੂੰ ਉਰੀ ਛੱਡ, ਉਰੀ ਤਾਰ ਜਾ ਮੈਨੂੰ, ਮੈਂ ਇਹਦੇ ਕੋਲੇ ਰਹਿਣਾ। ਉਹ ਵੀ ਇਹਨੂੰ ਸਕੂਲ ਦੇ ਵਿੱਚ ਗੇੜਾ ਦਵਾ ਕੇ ਲਿਆਉਂਦਾ ਹੈ ਨਾ।
ਅੱਛਾ।
ਹਾਂ, ਅੰਦਰ ਲੈ ਕੇ ਜਾਂਦਾ ਸਕੂਲ ਦੇ। ਹਾਂ, ਦੋ ਤਿੰਨ ਕੁੜੀਆਂ ਜੀਆਂ ਖੜੀਆਂ ਹੁੰਦੀਆਂ, ਪਹਿਲਾਂ ਉਹਨਾਂ ਨੂੰ ਉਹੀ ਚੱਕਦੀ ਉਹਨੂੰ ਗੋਦੀ ਜਾ ਕੇ ਜਾਂਦੀ ਸਾਰੇ ਬਾ, ਫਿਰ ਗੇੜਾ ਜਿਹਾ ਦੇ ਕੇ।
ਹਾਂਜੀ, ਹੂੰ, ਇੱਧਰ ਚਲਾਓ।
ਓਹੋ, ਉਲਝ ਗਿਆ ਡਰਾਈਵਰ ਸਾਡਾ ਯਾਰ। ਸੰਦੀਪ, ਗੋਭੀ ਨਾ ਖੜਮੀ ਜੀ ਰਹਿਣੀ ਚਾਹੀਦੀ ਹੈ ਨਾ,
ਉਹ ਤਾਂ ਕੜਾਹੀ ਚੋਂ ਧਰਨੀ ਪੈਣੀ।
ਫੇਰ ਕਾਤੇ ਨਹੀਂ ਤੇਰੀ।
ਮੈਂ ਤੁਹਾਡੀ ਪੁੱਛਿਆ ਨਹੀਂ ਖਜਾਈ।
ਹਾਂ
ਅੱਧ ਕੱਚੀ ਜੀ ਤਾਰ ਦੀ, ਭਾਫ ਨਾ ਹੋ ਜਾਣੀ ਅੱਧੀ।
ਹਾਂ, ਭਾਫ ਨਾਲੇ ਬਣ ਜਾਣੀ। ਤੇਰੀ ਸਬਜ਼ੀ ਦਾ ਰੰਗ ਤਾਂ ਇੱਕ ਨੰਬਰ ਹੈ ਨਾ। ਹਾਂ ਲੈ।
ਤੂੰ ਤਾਂ ਕੜੀ ਬਣਾਉਣ ਨੂੰ ਫਿਰਦੀ ਤੀ ਸੰਦੀਪ।
ਪਹਿਲਾਂ ਕੜੀ ਧਰਨ ਨੂੰ ਜੀ ਕਰਿਆ, ਫੇਰ ਕਹਿੰਦੇ ਚੌਲ ਨਹੀਂ ਨਾ ਬੇਸਣ, ਫਿਰ ਮੈਨੂੰ ਭਾਈ ਦਿਖ ਗਿਆ ਗੋਭੀ ਵਾਲਾ, ਫਿਰ ਮੈਂ ਆਖਿਆ ਭਾਈ ਰੁਕ ਜਾ, ਗੋਭੀ ਉਹ ਦੇ ਜਾ।
ਹੂੰ
ਕੱਲ ਚੌਲ ਕਟਵਾ ਲਾ ਹੁਣ।
ਗੋਭੀ ਦਾ ਹੁਣ ਪਤਾ ਨਹੀਂ ਕਿ ਆਪਣੇ ਮੈਂ।
ਕੱਲ ਨੂੰ ਮਾਹਾਂ ਦੀ ਦਾਲ ਧਰਾਂਗੇ।
ਹਾਂ, ਬਾਯੂ ਸਤਨਾਮ।
ਹਾਂ, ਖਾਸਾ ਟਾਈਮ ਹੋ ਗਿਆ ਨਾ।
ਉਹ ਬਾਯੂ ਕਹਿੰਦੀ ਜੀ ਸਤਨਾਮ। ਜੋ ਬਲਈ ਸੋ ਨਿਹਾਲ,
ਕਾਲ
ਜੋ ਬਲਈ ਸੋ ਨਿਹਾਲ ਕਾ। ਥੱਕ ਥੁੱਕ ਕੇ ਬਹਿ ਗਈ ਇਹ ਤਾਂ ਕਹਿੰਦੀ ਵੀ ਚੱਲ ਆਲੂ ਦੇ ਦੋ ਇਹਨੂੰ ਕੱਚੇ ਹੀ।
ਕੱਲ ਕੱਲ ਚੌਲ ਕਟਾ ਲਿਆ।
ਹਾਂ, ਚੌਲ ਵੀ ਕਟਾ ਹੋਣਾ, ਘਾਣੀ ਵੀ ਕਢਾ ਹੋਣੀ ਆ।
ਉਹ ਐਂ ਦੱਸ ਫੇਰ
ਖਾਣੀ ਤਾਂ ਸਰ ਜਾਣਾ,
ਸਰੋਂ ਦਾ ਤੇਲ ਕਿੰਨਾ ਕੁ ਹਜੇ?
ਏਬੀਸੀ ਦਾ ਸੁਣਾ ਦੇ।
ਸਰ ਜਾਣਾ ਹੈਗਾ, ਹਾਲ ਤਾਂ ਖਾਸਾ ਪਿਆ।
ਹੈ ਨਾ ਖਾਸਾ ਨਹੀਂ, ਉਹ ਲੱਗਦਾ ਹੀ ਖਾਸਾ, ਮੈਂ ਹੁਣ ਦੇਖਿਆ ਵਿੱਚ ਮੈਲ ਜ਼ਿਆਦਾ।
ਹਾਂ, ਥੱਲੇ ਉਹ ਜਿਹੜੀ ਟਿੱਕੀ ਜੀ ਜੰਮ ਜਾਂਦੀ ਹੈ।
ਹੋਰ ਕਿਤੇ ਵੀ ਪਿਆ
ਹਾਂ, ਹੋਰ ਕਿਤੇ ਵੀ ਪਿਆ, ਘਲੋਇਆ ਪਿਆ। ਹਾਂ ਹਾਂ, ਕਈ ਨਹੀਂ ਨਹੀਂ ਕਈ ਵਾਰ ਭਾਂਬਰੀ ਨੂੰ ਭਰ ਲੈ ਜਾਂਦੀ ਨਾ ਬੋਤਲ, ਤਾਂ ਕਰਕੇ ਲੁਕੋਇਆ ਪਿਆ।
ਕਿਤੇ ਲਗੋਇਆ ਤਾਂ ਨਾ ਲੈਣੀ ਕਿਤੇ। ਉਹ ਗੱਲ ਨਹੀਂ, ਉੱਥੇ ਨੂੰ ਨਹੀਂ ਮੈਂ ਕਹਿ ਸਕਦੀ, ਉਹ ਤਾਂ ਮੇਰੇ
ਆ ਲੈ, ਇਹਨੇ ਆਪਣੀ ਕੇ ਕਾਲੂ ਵੇਚੇ ਪਏ ਆ। ਹਾਂ, ਕਿਆ ਕਰਾਂ ਇਹਨੂੰ ਮੈਂ?
ਇਹਨੇ ਵੀ ਚੱਕ ਕੇ
ਇਹਨੇ ਥੱਲੇ ਨੂੰ ਰੋੜੂਗੀ ਹੁਣ ਇਹ। ਦੇਖ ਲਾ, ਦੇਖ ਲਾ ਰੀਤ, ਇਹਦੇ 'ਤੇ ਬਹਿਣਾ ਪੁੱਤ, ਇਹ ਆਪਣੇ ਆਪ ਚ ਤਾਂ ਥੱਲੇ ਗੇਰ ਨੂੰ ਫਿਰਦੀ ਹੈ।
ਇੱਕ ਤਾਂ ਹੈਗਾ ਪਕੌੜਿਆਂ ਵਾਲਾ, ਇੱਕ ਤਾਂ ਜਲੇਬੀਆਂ ਵਾਲਾ।
ਹਾਂ,
ਜਲੇਬੀਆਂ ਵਾਲਾ ਆ ਗਿਆ, ਪਕੌੜਿਆਂ ਵਾਲਾ ਹੈਗਾ।
ਵਾਹ, ਇਹ ਇਹ ਚਲੋ ਬਈ, ਲੈ ਹੁਣ ਗਿੱਧਾ ਪਾਉਂਦੀ ਖੜੀ ਆਪਣੇ ਆਪ ਚ।
ਪਕੌੜਿਆਂ ਵਾਲਾ ਸੱਚ ਜਲੇਬੀਆਂ ਵਾਲਾ ਤਾਂ ਰੋਟੀ
ਉਹ ਗਿਆ ਥੱਲੇ ਜੀ। ਤੈਂ ਵੀ ਆਇਆ ਜਾਣਾ ਕਿਤੇ ਨਾ, ਤੈਨੂੰ ਦੱਸਤਾ ਮੈਂ। ਇਹ ਟਿੱਡੀ,
ਮਿੱਠੀ ਪਾਉਣਾ ਕਰੂਗਾ।
ਨਾ ਮਿੱਠਾ ਨਹੀਂ ਹੈਗਾ,
ਬਸ ਫਿਰ ਤੜਕੇ ਨੂੰ ਲੱਗੂਗਾ ਉਹ ਵੀ।
ਤੈਂ ਵੀ ਇੱਕ ਨਹੀਂ ਜਾਣਾ ਕਿਤੇ। ਜਾਂ ਚੱਕ ਲਿਆ ਉਹਨੂੰ, ਹੌਲੀ ਜਾਈ, ਹੌਲੀ ਹੌਲੀ ਜਾਈ ਨਾ,
ਉਹ ਵੀ ਵਰਤਦੇ ਆ।
ਹਾਂ, ਮੈਂ ਉਹੀ ਗੱਲ ਕਰਦੀ ਨਾ, ਫਿਰ ਉਹ ਵੀ ਤਾਂ ਤੜਕੇ ਨੂੰ ਵਰਤਣਾ।
ਹੌਲੀ ਹੌਲੀ ਜਾ ਕੇ ਚੱਕ ਲੈ। ਕਿਆ ਹੈ ਮੁੜਿਆ ਹੀ? ਕਿਆ ਗੱਲਾਂ, ਕਿਆ ਕਹਿੰਦੇ ਤੁਸੀਂ?
ਉਹ ਤਾਂ ਸਾਡੀ ਆਪਣੀ ਗੱਲ ਆ।
ਸੰਦੀਪ ਭਾਂਬਰੀ ਨੂੰ ਲੈ ਜਾਂਦੀ ਹੈ ਤੇਲ ਜੀ ਉਰੇ ਤੇ।
ਹੋਰ ਬਾਬਰੀ ਵਾਲੇ ਦੇ ਭੁੱਖੇ ਤੇਲ ਦੇ ਤੁਹਾਡੇ।
ਉੱਥੇ ਜਾ ਕੇ ਇਹ ਬਸ ਪਨੀਰ ਪਨੀਰ ਕਰ ਜਾਂਦੇ, ਤਾਂ ਕਰਕੇ ਲੈ ਕੇ ਜਾਂਦੀ ਆ।
ਹਾਂ, ਕਿਆ
ਆ ਵਧੀਆ ਕਰਿਆ, ਚਾਰ ਬੋਤਲਾਂ ਲੈ ਕੇ ਜਾਣੀ ਸੀ।
ਬੀਓ ਕਿਆ ਤੈਨੂੰ ਕਿਆ ਦੇ ਦੋ ਹੁਣ ਇਹ ਮੋਬਾਈਲ ਲੱਗ ਗਈ ਜੀ ਮੰਗਲ ਕਹਿੰਦੀ ਵੀਡੀਓ ਮੈਂ ਇਹ ਨਹੀਂ ਮਿਲਣਾ ਹਜੇ ਮੇਰੀ ਵੀਡੀਓ। ਪਹਿਲਾਂ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ।
ਤੇਰਾ ਫੋਨ ਚੱਕ ਲਿਆ।
ਮੰਮੀ ਵਾਲਾ ਫੋਨ ਚੱਕ ਲੈ, ਉਹਦੇ ਪਰ ਵੀਡੀਓ ਬਣਾ ਲੈ। ਆ ਲੋ, ਹੁਣ ਮੈਨੂੰ ਫੋਨ ਦੇਣਾ ਹੀ ਪੈਣਾ ਜੀ ਮੈਨੂੰ ਲੱਗਦਾ, ਜਿਹੜੇ ਹਾਲਾਤ ਕਰਤੇ ਨੇ। ਮੈਂ ਆ ਚੱਕ, ਆ ਲੈ, ਆ ਹਾਏ ਹਾਏ, ਆ ਤੋੜਤੀ, ਹਾਏ ਆ ਤੋੜਤੀ ਤਾਰੇ ਉਰੇ ਤੇ ਤੋੜਤੀ। ਆ ਕਿੱਥੇ ਗਈ, ਕਿੱਥੇ ਗਈ ਹੈ? ਹੈਂ, ਹਾਂ ਕਿੱਥੇ ਗਈ ਹੈ? ਕਿਹਨੇ ਤੋੜੀ ਹੈ ਇਹ? ਕਾਹਤੇ ਤੋੜੀ ਹੈ ਤਾਂ ਇਹ? ਹਾਂ ਦੂਆ ਤਾਂ ਠੀਕ ਹੈ ਸਾਰਾ, ਇਹ ਆਹੀ ਕਰਿਆ ਖਰਾਬ ਤਾਂ
ਸਾਗ ਬਣਾਈਏ
ਕੱਲ ਸਾਗ ਧਰਾਂਗੇ।
ਕਰ ਦੇਂਗੀ ਕਟਾਈ ਤੇਰੀ ਮੈਂ।
ਨਹੀਂ ਸਾਗ ਧਰ ਲੂ, ਨਹੀਂ ਦਾਲ।
ਕਿ ਦਾਲ?
ਨਾ ਹੁਣ ਦੱਸੋ ਮੈਨੂੰ ਵੀ ਪਹਿਲਾਂ ਤਾਂ ਨਾ ਕੱਲਾ ਮਾਣੇ ਮਾਜਰੇ ਨੂੰ ਤੇਲ ਜਾਂਦਾ ਤਾਂ ਹੁਣ ਭਾਂਬਰੇ ਨੂੰ ਵੀ ਜਾਣ ਲੱਗ ਗਿਆ।
ਹੋਰ ਤੁਹਾਡੇ ਤਾਂ ਵਿਚਾਰੇ ਕਿਆ ਕਰੇ, ਤੇਲ ਦੇ ਭੁੱਖੇ ਤੇ ਵਿਚਾਰੇ ਨੂੰ ਆਏ ਤਾਂ ਹੋਰ ਵੀ ਮਾਲਾ ਜਾਊਂਗੀਆਂ ਕੁੜੀਆਂ ਉੱਥੇ ਤੇ ਤੇਲ ਆਊਗਾ, ਹੋਰ ਤਾਂ ਕਿਤੇ ਤੇਲ ਹੀ ਨਹੀਂ।
ਆਹ, ਅਹ, ਚਲੋ ਹੈਂ
ਦੇਖ ਲਾ।
ਜਵਾਈ ਮੁੰਡੇ ਹੁੰਦੇ ਆ, ਜੇ ਦੇ ਵੀ ਦੇਣਗੇ ਕਿਆ ਘਸ ਦੂਗਾ ਜਵਾਈਆਂ ਦਾ।
ਉਹ ਬਾਈ ਚੱਕ ਲਓ ਜਿਹੜਾ ਪਿਆ ਤੇਲ, ਐਸ਼ ਕਰੋ। ਕੱਲ੍ਹ ਨੂੰ ਕਹਾਣੀ ਕਢਾ ਲੈਣੀ, ਉਹ ਵੀ ਲੈ ਜਿਓ।
ਤੁਹਾਨੂੰ ਤੈਂ ਤਾਂ ਚੀਜ਼ ਲੱਤੀ, ਕਿਆ ਲੱਤੀ ਸੰਦੀਪ ਨੇ?
ਆਪਣੇ ਆਪ ਦੇ ਕੇ ਆਉਂਦਾ ਵਿੱਕੀ ਤਾਂ, ਇਹ ਗੱਲ ਦੀ ਸਿਫਤ ਹੈ, ਮੈਂ ਕਹਿ ਨਹੀਂ ਸਕਦੀ।
ਹੂੰ
ਇਸ ਗੱਲ ਪਿੱਛੇ ਮੈਂ ਵਿੱਕੀ ਨੂੰ ਮਾੜਾ ਨਹੀਂ ਕਹਿ ਸਕਦੀ। ਹੋਰ ਗੱਲਾਂ ਪਿੱਛੇ ਮੈਂ ਜੋ ਮਰਜ਼ੀ ਕਹਿ ਜਾਵਾਂ, ਪਰ ਭਾਂਬਰੀ ਦੇ ਪ੍ਰਤੀ ਨਹੀਂ ਮਾੜਾ ਕਹਿ ਸਕਦੀ।
ਹਾਂ
ਉਹਨਾਂ ਨੇ ਹੀ ਮੇਰੇ ਗਲ ਪੈ ਜਾਣਾ, ਵਿੱਕੀ ਵਰਗਾ ਤਾਂ ਕੋਈ ਮੁੰਡਾ ਨਹੀਂ।
ਹਾਂ ਠੀਕ, ਜਦੋਂ ਉਹੀ ਸਿਫਤ ਉਹੀ ਨਹੀਂ ਹੁੰਦੀ ਹੁੰਦੀ ਸਿਫਤ, ਜੇ ਕੋਈ ਗੁਣ ਆ ਮੇਰੇ 'ਚ ਤਾਂ ਸਿਫਤ ਹੁੰਦੀ ਐ, ਨਹੀਂ ਸਿਫਤ ਹੁੰਦੀ ਬਿਨਾਂ ਉਹ ਤੋਂ ਕੋਈ ਸਿਫਤ ਨਹੀਂ ਕਰ ਸਕਦਾ। ਚਲੋ ਹੁਣ ਮੈਂ ਦੇਖਦਾ ਜੀ ਅਗਲਾ ਪ੍ਰੋਗਰਾਮ ਕਿਆ ਬਣਦਾ।
ਝਾਤ ਕਰਦੇ ਸਾਰਿਆਂ ਨੂੰ, ਝਾਤ ਬਾਏ ਬਾਏ ਕਰ ਦੇ, ਬਾਏ ਬਾਏ ਕਰ।
ਜੈਸਮੀਨ ਵੀ ਆਉਣੇ ਵਾਲੀ ਆ। ਝਾਤ ਕਰਦੇ, ਝਾਤ ਕਰਦੇ, ਝਾਤ ਕਰਦੇ, ਪਹਿਲਾਂ ਝਾਤ, ਪਹਿਲਾਂ ਝਾਤ ਕਰ,
ਚੱਲ ਬਾਏ ਕਰ ਦੇ, ਬਾਏ। ਝਾਤ
ਝਾਤ। ਚੱਲ ਏ ਬੀ ਸੀ ਤਾਂ ਸੁਣਾ ਦੇ।
ਏ ਬੀ ਸੀ ਸੁਣਾ।
ਕਹਿ ਇਹ ਇਹ ਨਹੀਂ ਸੁਣਾਉਣਾ ਹੈਗਾ ਇੱਧਰ ਨੂੰ ਤਾਂ ਕੋਈ ਵੀ ਨਿਆਣਾ ਨਹੀਂ ਮੰਨਦਾ ਇਹ ਚੀਜ਼ ਨੂੰ ਤਾਂ।
ਇਹ ਨਹੀਂ ਸੁਣਦਾ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ, ਬਾਏ ਬਾਏ ਜੀ।
ਬਾਏ ਬਾਏ।
ਮਾਮੂ ਕਿੱਥੇ ਯਾਦ ਆ ਗਿਆ ਤੈਨੂੰ? ਮਾਮੂ, ਮਮਾ ਮਾਮੂ ਨੂੰ ਪਹਿਲਾਂ ਮਾਸੀ ਨੂੰ ਹਾਕ ਮਾਰ, ਨਾਨੂ ਨੂੰ ਹਾਕ ਮਾਰ ਦੇ, ਨਾਨੇ ਨੂੰ,
ਮਾਸੀਆਂ ਮੈਨੂੰ ਪਤਾ ਵੀ ਮੇਰੀਆਂ ਦੋ ਮਾਸੀਆਂ।
ਨਾਨੀ ਨੂੰ ਵੀ ਆਖ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਜੋ ਬੋਲੇ ਸੋ ਨਿਹਾਲ ਕਾ।
ਵਾਹਿਗੁਰੂ ਦੇ ਵਿੱਚ
ਵੀਰ ਜੀ ਨੂੰ ਅੱਗ ਮਾਰੀ ਇੱਕ ਵੀਰ ਜੀ ਨੂੰ।
ਪੂਰੀ ਮਸਤੀ ਵੀ। ਇੱਕ ਇੱਕ ਵੀਰ ਜੀ ਨੂੰ ਤਾਂ ਹਾਕ ਮਾਰ ਦੇ।
ਆ ਕਾਕੇ ਨੂੰ ਹੱਕ ਮਾਰ ਲਿਆ। ਚੋਚੇ ਆ ਗਏ, ਚੋਚੇ ਚੋਚੇ।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।